ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਸ਼ਹਿਰ ਤੋਂ ਆ ਰਹੀ ਹੈ। ਗੁਰਦਾਸਪੁਰ ਸ਼ਹਿਰ ਦੇ ਮਸ਼ਹੂਰ ਕੁੱਕੂ ਢਾਬੇ ਦੇ ਵਿੱਚ ਜੂਆ ਖੇਡਦੇ ਹੋਏ ਢਾਬਾ ਮਾਲਕ ਸਮੇਤ 10 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਵਾ। ਇਹਨਾਂ ਕੋਲੋਂ ਮੌਕੇ ਤੇ 2,50,000 ਰੁਪਏ ਬਰਾਮਦ ਕੀਤੇ ਗਏ ਹਨ। ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਗੁਰਦਾਸਪੁਰ ਤੋਂ ਆ ਰਹੀ ਹੈ। ਗੁਰਦਾਸਪੁਰ ਦੇ ਬਾਟਾ ਚੌਂਕ ਦੇ ਬਿਲਕੁਲ ਨਜ਼ਦੀਕ ਮਸ਼ਹੂਰ ਕੁੱਕੂ ਦੇ ਢਾਬੇ ਦੇ ਵਿੱਚ ਅੱਜ ਸਿਟੀ ਪੁਲਿਸ ਵੱਲੋਂ ਸਪੈਸ਼ਲ ਸੈੱਲ ਦੇ ਨਾਲ ਜਿਹੜਾ ਵਾ ਮਿਲ ਕੇ ਰੇਡ ਕੀਤੀ ਗਈ ਔਰ 10 ਸ਼ਹਿਰ ਦੇ ਜਿਹੜੇ ਆ ਲੋਕਾਂ ਨੂੰ ਜੂਆ ਖੇਡਦੇ ਹੋਏ ਜਿਹੜਾ ਵਾ ਉਹ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦੇ ਕੋਲੋਂ 2,50,000 ਰੁਪਈਆ ਵੀ ਪੁਲਿਸ ਨੇ ਮੌਕੇ ਤੇ ਬਰਾਮਦ ਕੀਤਾ ਵਾ। ਸਿਟੀ ਪੁਲਿਸ ਗੁਰਦਾਸਪੁਰ ਦੇ ਨਾਲ ਜਿਹੜਾ ਵਾ ਸਪੈਸ਼ਲ ਬ੍ਰਾਂਚ ਦੇ ਇੰਚਾਰਜ ਇੰਸਪੈਕਟਰ ਗੁਰਵਿੰਦਰਪਾਲ ਸੰਗਰ ਔਰ ਉਹਨਾਂ ਦੀ ਟੀਮ ਵੀ ਨਾਲ ਮੌਜੂਦ ਸੀ। ਇਹ ਮੌਕੇ ਦੀਆਂ ਤਸਵੀਰਾਂ ਨੇ। ਇਸ ਕਮਰੇ ਦੇ ਵਿੱਚ ਜੂਆ ਖੇਡਿਆ ਜਾ ਰਿਹਾ ਸੀ ਔਰ ਪੁਲਿਸ ਨੇ ਰੇਡ ਕਰਕੇ ਜਿਹੜਾ ਵਾ ਇਹ ਜੁਆਰੀਆਂ ਨੂੰ ਕਾਬੂ ਕੀਤਾ ਵਾ। ਔਰ ਦੱਸ ਦਈਏ ਕਿ 2,50,000 ਰੁਪਈਆ ਜਿਹੜਾ ਵਾ ਉਹ ਮੌਕੇ ਦੇ ਉੱਤੇ ਕੈਸ਼ ਵੀ ਜਿਹੜਾ ਵਾ ਬਰਾਮਦ ਹੋਇਆ ਵਾ। ਗੱਲਬਾਤ ਦੌਰਾਨ ਐਸਐਚਓ ਸਿਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਪੁਖਤਾ ਜਾਣਕਾਰੀ ਸੀਗੀ ਕਿ ਗੁਰਦਾਸਪੁਰ ਸ਼ਹਿਰ ਦੇ ਇਸ ਮਸ਼ਹੂਰ ਢਾਬੇ ਦੇ ਵਿੱਚ ਜਿਹੜਾ ਵਾ ਉਹ ਜੂਆ ਚੱਲ ਰਿਹਾ ਵਾ, ਜਿਸ ਦੇ ਉੱਪਰ ਅੱਜ ਜਦੋਂ ਰੇਡ ਕੀਤੀ ਗਈ ਤਾਂ 10 ਦੇ ਕਰੀਬ ਲੋਕਾਂ ਨੂੰ ਪੁਲਿਸ ਨੇ ਕਾਬੂ ਕਰ ਲਿਆ। ਦੱਸ ਦਈਏ ਕਿ ਸਪੈਸ਼ਲ ਸੈੱਲ ਦੇ ਇੰਚਾਰਜ ਇੰਸਪੈਕਟਰ ਗੁਰਵਿੰਦਰਪਾਲ ਸੰਗਰ ਔਰ ਉਹਨਾਂ ਦੀ ਟੀਮ ਵੀ ਜਿਹੜੀ ਆ ਸਿਟੀ ਪੁਲਿਸ ਦੇ ਨਾਲ ਸੀਗੀ ਔਰ ਵੱਡੀ ਕਾਮਯਾਬੀ ਜਿਹੜੀ ਆ ਪੁਲਿਸ ਦੀ ਕਹਿ ਸਕਦੇ ਆ ਕਿ ਜੁਆਰੀਆਂ ਦੇ ਖਿਲਾਫ ਵੱਡੀ ਜਿਹੜੀ ਇੱਕ ਕਾਮਯਾਬੀ ਜਿਹੜੀ ਮਿਲੀ ਆ। ਜਦੋਂ ਹੀ ਇਸ ਗੱਲ ਦਾ ਸ਼ਹਿਰ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਵੱਡੀ ਗਿਣਤੀ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਲੋਕ ਵੀ ਇਸ ਹੋਟਲ ਦੇ ਆਸ-ਪਾਸ ਇਕੱਠੇ ਹੋਣੇ ਸ਼ੁਰੂ ਹੋ ਗਏ। ਇਹ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਇਹ ਫੜੇ ਗਏ 10 ਲੋਕਾਂ ਨੂੰ ਜਿਹੜਾ ਵਾ ਪੁਲਿਸ ਵੱਲੋਂ ਮੌਕੇ ਤੇ ਗ੍ਰਿਫਤਾਰ ਕਰਕੇ ਜਿਹੜਾ ਲਿਜਾਇਆ ਜਾ ਰਿਹਾ ਵਾ ਔਰ 2.5 ਲੱਖ ਰੁਪਈਆ ਜਿਹੜਾ ਵਾ ਇਹਨਾਂ ਕੋਲੋਂ ਮੌਕੇ ਦੇ ਉੱਤੇ ਜਦੋਂ ਇਹ ਜੂਆ ਖੇਡ ਰਹੇ ਸੀਗੇ ਤੇ ਬਰਾਮਦ ਹੋਇਆ ਵਾ। ਹੋਰ ਕੀ ਕੁਝ ਕਹਿਣਾ ਵਾ ਇਸ ਮੌਕੇ ਤੇ ਐਸਐਚਓ ਦਾ, ਆਓ ਸੁਣੀਏ।
ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ ਥਾਣਾ ਸਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੱਜ ਇਹ ਜਿਹੜਾ ਕੁੱਕੂ ਦਾ ਢਾਬਾ ਹੈ, ਇੱਥੇ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡ ਰਹੇ ਆ। ਸੋ ਸਪੈਸ਼ਲ ਟੀਮ ਦੀ ਮਦਦ ਨਾਲ ਤੇ ਸਾਡੀ ਪੰਜਾਬ ਜਿਹੜੀ ਟੀਮ ਹੈ, ਥਾਣੇ ਦੀ ਟੀਮ ਨੇ, ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਡ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਔਰ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ, ਉਹਦੇ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਕਰੀਬ 2.5 ਲੱਖ ਤੋਂ ਉੱਪਰ।
ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਜਿਹੜੀ? ਸੋ ਇਨਫੋਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇੱਥੇ?
ਕਿੰਨੇ ਬੰਦੇ ਫੜੇ ਗਏ ਸਰ?
ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਉਹਦੇ ਤੇ ਐਕਟ ਕੀਤਾ ਗਿਆ ਜੀ।
ਸਰ, ਕਿੰਨੇ ਬੰਦੇ?
ਕਿੰਨੇ ਲੋਕ ਟੋਟਲ ਫੜੇ ਗਏ ਨੇ?
ਕਰੀਬ 10 ਬੰਦੇ ਨੇ ਜੀ, 10 ਬੰਦੇ।
ਲੋਕਲ ਹੀ?
ਲੋਕਲ ਨੇ ਸਾਰੇ ਔਰ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੋਂ ਦਾ, ਔਰ ਉਹ ਵੀ ਨਾਲ ਸੀਗਾ।
ਸਰ, ਕਿੰਨੀ ਦੇਰ ਤੋਂ ਇੱਥੇ ਚੱਲਦਾ ਜੀ?
ਨਹੀਂ, ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਅੱਜ ਆਈ ਸੀਗੀ, ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ, ਬਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ, ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ।
ਮਾਲਕ ਸਮੇਤ ਮਾਮਲਾ ਦਰਜ ਕੀਤਾ ਗਿਆ?
ਸਰ, ਇੱਥੇ ਰਸ਼
ਹਾਂਜੀ, ਬਿਲਕੁਲ ਜੀ। ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ, ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ, ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ।
ਬੰਦੇ ਅਰੈਸਟ ਕਰ ਲਏ ਗਏ ਸਰ?
ਕੱਲਾ ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ?
ਬੰਦੇ ਸਾਰੇ ਅਰੈਸਟ ਕਰ ਲਏ ਗਏ।
ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਤੇ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ।
ਹਾਂ ਹਾਂ
ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇੱਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ। ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ, ਉਹ ਜਿਹੜਾ ਡਾਈਸ ਨਾਲ ਖੇਡਦੇ ਆ, ਉਹ ਉਹ ਖੇਡਦੇ ਸੀਗੇ।
ਐਸਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ?
ਸੋ ਇਸ
ਨਹੀਂ, ਉਹਦੇ ਉਹਦੇ ਤੋਂ ਥਰੂ ਕਿੱਦਾਂ ਲਾਉਂਦੇ ਇਸ ਚੀਜ਼ ਦਾ ਤਾਂ ਜਿਹੜਾ ਸੱਟਾ ਲੱਗਦਾ ਹੈ ਜਿਹੜਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ, ਬਟ ਸਾਡੇ ਕੋਲ ਇੱਥੇ ਫਿਲਹਾਲ ਇੱਦਾਂ ਦਾ ਕੋਈ ਇਕਵਿਪਮੈਂਟ ਜਾਂ ਇੱਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ। ਬੇਸਿਕਲੀ ਜੂਆ ਖੇਡ ਰਹੇ ਸੀ।
ਕਿੰਨੇ ਕਿੰਨੇ ਪੈਸੇ ਨਾਲ ਇਹ ਕਿੰਨੇ ਕਿੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ?
ਨਹੀਂ, ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ, ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ, ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ
ਟੋਟਲ ਕਿੰਨਾ ਕੈਸ਼ ਹੈ?
ਸੋ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ ਬਾਹਰੋਂ ਵੀ ਕੁਝ ਇਹਦੇ ਵਿੱਚ ਆਏ?
ਰੁਪਏ। ਨਹੀਂ, ਸ਼ਹਿਰ ਦੇ ਲੋਕ।
ਸੋ ਹੁਣ ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਨਹੀਂ, ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ, ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ।
ਪਤਾ ਲੱਗਾ ਸ਼ਹਿਰ ਦੇ ਕੋਈ ਨਾਮੀ ਬੰਦੇ ਵੀ ਹੈਗੇ ਸਾਰੇ ਚ?
ਮਾਲਕ ਵੀ ਹੈ ਜੀ ਹੋਟਲ ਦਾ?
ਹਾਂਜੀ, ਹੋਟਲ ਦਾ ਮਾਲਕ ਵੀ ਨਾਲ ਹੀ ਹੈ ਜੀ।
ਬਰਾਮਦਗੀ ਕੀ ਕੀ ਹੋਈ ਜੀ?
ਬਰਾਮਦਗੀ ਸਰ, ਜਿਹਦੇ ਨਾਲ ਉਹ ਖੇਡਦੇ ਨੇ, ਜਿਹੜਾ ਡਾਈਸ ਤੇ ਉਹ ਜਿਹੜਾ ਕਿ ਪੋਡੀਅਮ ਜਿਹਾ ਬਣਾਇਆ ਹੁੰਦਾ, ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ, ਉਹ ਸਾਰੇ ਬਰਾਮਦ ਹੋਏ ਜੀ।
ਸਰ, ਜੂਏ ਤੋਂ ਬਗੈਰ ਇੱਥੇ ਦੇਹ ਦਾ ਵਪਾਰ ਦਾ ਧੰਦਾ ਚਲਾਉਂਦੇ ਆ ਸਰ ਇਹ।
ਸਰ, ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲਿਆਂਦੀ ਹੁੰਦੀ ਮੇਰੇ ਧਿਆਨ 'ਚ, ਤੇ ਪਹਿਲਾਂ ਅਸੀਂ ਇਹ ਤੇ ਰੇਡ ਵੀ ਕਰਦੇ।
Thank you.